ਉਧਰ Bathinda ਦੀ ਸੀਟ, ਜੋ ਕਿ ਕਾਫੀ ਅਹਿਮ ਸੀਟ ਕਹੀ ਜਾ ਸਕਦੀ ਹੈ, ਜਿਸ ਦੇ ਜਿਸ ਦੇ ਉੱਤੇ ਹੁਣ ਤੱਕ ਦੀ ਜੋ ਕਾਬਜ਼ ਰਹੀ ਹੈ ਉਹ ਰਹੀ ਹੈ Harsimrat Kaur Badal। Bathinda ਤੋਂ ਜੋ ਐਮਪੀ ਨੇ Harsimrat Kaur Badal, ਉਹਨਾਂ ਦੇ ਖਾਤੇ ਦੇ ਵਿੱਚ ਇਹ ਸੀਟ ਹਮੇਸ਼ਾ ਰਹੀ ਹੈ, ਪਰ ਇਸ ਵਾਰ ਉਹਨਾਂ ਨੂੰ ਟੱਕਰ ਦੇਣ ਦੇ ਲਈ ਉਹਨਾਂ ਦੇ ਹੀ ਪਰਿਵਾਰਕ ਮੈਂਬਰ ਦੇ ਵਿੱਚੋਂ, ਯਾਨੀ ਕਿ ਉਹਨਾਂ ਦੇ ਦਿਓਰ ਮਨਪ੍ਰੀਤ ਸਿੰਘ ਬਾਦਲ ਨੂੰ ਕਾਂਗਰਸ ਦੇ ਵੱਲੋਂ ਉਤਾਰਿਆ ਗਿਆ ਸੀ। ਪਰ ਹੁਣ ਤੱਕ ਦੇ ਜੋ ਰੁਝਾਨ ਦੱਸ ਰਹੇ ਨੇ ਉਸ ਦੇ ਮੁਤਾਬਕ Harsimrat Kaur Badal ਇਸ ਸੀਟ ਦੇ ਉੱਤੇ ਵੀ ਅੱਗੇ ਚੱਲ ਰਹੀ ਹੈ, ਜਦਕਿ ਕਿਆਸ ਲਗਾਏ ਜਾ ਰਹੇ ਸਨ, ਕਾਂਗਰਸ ਦਾ ਵੀ ਇਹ ਦਾਅਵਾ ਸੀ ਕਿ ਇਸ ਸੀਟ ਦੇ ਉੱਤੋਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੀ ਗੱਲ ਕਹੀ ਗਈ ਸੀ ਕਿ ਇਸ ਵਾਰ ਮਨਪ੍ਰੀਤ ਸਿੰਘ ਬਾਦਲ ਇਸ ਸੀਟ ਨੂੰ ਤੋੜਨਗੇ ਅਤੇ ਕਾਂਗਰਸ ਦੇ ਖਾਤੇ ਦੇ ਵਿੱਚ ਇਹ ਸੀਟ ਜੋੜੀ ਜਾਏਗੀ, ਕਿਉਂਕਿ ਮਨਪ੍ਰੀਤ ਬਾਦਲ ਨੂੰ ਕਾਂਗਰਸ ਦੇ ਹੀ ਚੋਣ ਨਿਸ਼ਾਨ ਤੇ ਇਸ ਸੀਟ ਤੋਂ ਜਿਤਾਇਆ ਜਿਤਾਏ ਜਾਣ ਦੀ ਪੂਰੀ ਕੋਸ਼ਿਸ਼ ਲੱਗੀ ਗਈ ਸੀ। ਪਰ ਇਸ ਵਾਰ ਦੀ ਜੋ ਤਸਵੀਰ ਹੁਣ ਤੱਕ ਦੇ ਰੁਝਾਨ ਦੇ ਮੁਤਾਬਕ ਸਾਹਮਣੇ ਆ ਰਹੀ ਹੈ, ਉਸ ਮੁਤਾਬਕ Harsimrat Kaur Badal ਇਸ ਸੀਟ ਦੇ ਉੱਤੋਂ ਅੱਗੇ ਚੱਲ ਰਹੇ ਨੇ। ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਸਾਡੇ ਨਾਲ ਜੁੜ ਚੁੱਕੇ ਨੇ। ਨਪਿੰਦਰ, Bathinda ਦੀ ਸੀਟ ਕੀ ਕਹਿ ਰਹੀ ਹੈ?
ਸ਼ਹਿਰੀ Bathinda ਦੀ ਸੀਟ, Bathinda ਤੇ ਇਹ ਹਾਲਾਤ ਨੇ ਇਸ ਵਕਤ ਕਿ ਮੁਕਾਬਲਾ ਬੜਾ ਕਹਿ ਸਕਦੇ ਹਾਂ ਕਿ ਬਹੁਤ ਫਸੀ ਹੋਈ ਸੀਟ ਕਹਿ ਸਕਦੇ ਹਾਂ, ਕੁਝ ਵੀ ਹੋ ਸਕਦਾ ਕਿਸੇ ਸਟੇਜ ਤੇ ਜਾ ਕੇ, ਕਿਉਂਕਿ ਅਜਿਹੇ ਹਲਕੇ ਨੂੰ ਜਿਸ ਤਰ੍ਹਾਂ ਲੰਬੀ ਹਲਕਾ ਹੈ, ਬਾਦਲ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ, ਲੰਬੀ ਦੇ ਵਿੱਚੋਂ ਤਕਰੀਬਨ ਜਿਹੜਾ ਵੋਟ ਹਰਸਿਮਰਤ ਕੌਰ ਬਾਦਲ ਦਾ ਜਿਹੜਾ ਕਾਫੀ ਵੱਧ ਰਿਹਾ, ਯਾਨੀ ਕਿ ਪੂਰੇ ਦਾ ਪੂਰਾ ਜਿਹੜਾ ਫਾਇਦਾ ਉਹਨਾਂ ਨੂੰ ਲੰਬੀ ਤੋਂ ਮਿਲ ਰਿਹਾ।
ਹੂੰ
ਪਰ ਲੰਬੀ ਦੇ ਮੁਕਾਬਲੇ ਉਹਨਾਂ ਨੂੰ Bathinda ਜਿਹੜਾ ਅਰਬਨ ਹੈ, Bathinda ਅਰਬਨ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ, ਜਿੰਨਾ ਕਿਉਂਕਿ ਹੁਣ ਤੱਕ ਦੇ ਛੇਵੇਂ ਰਾਉਂਡ ਤੱਕ ਜਿਹੜਾ ਹੈਗਾ ਲੰਬੀ ਦੇ ਵਿੱਚ ਲੀਡ ਹੋਈ ਹੈ ਕਰੀਬ ਵੀਹ ਹਜ਼ਾਰ ਦੇ ਕਰੀਬ ਲੀਡ ਹੋਈ ਹੈ, ਜਦੋਂ ਕਿ ਸਿਰਫ ਗਿਆਰਾਂ ਰਾਉਂਡ ਨੇ। ਪਰ Bathinda ਜਿਹੜਾ ਅਰਬਨ ਹੈ ਉੱਥੇ ਪੰਜ ਰਾਉਂਡ ਤੱਕ ਹੀ ਜਿਹੜੀ ਆ ਮਨਪ੍ਰੀਤ ਸਿੰਘ ਬਾਦਲ ਲੀਡ ਕਰ ਰਹੇ ਨੇ ਜਿਹੜੀ ਕਰੀਬ ਅਠਾਰਾਂ ਹਜ਼ਾਰ ਦੀ, ਔਰ ਇੱਥੇ ਪੰਦਰਾਂ ਰਾਉਂਡ ਨੇ। ਅਜਿਹੇ ਵਿੱਚ ਕਹਿ ਸਕਦੇ ਹਾਂ ਕਿ ਅਰਬਨ ਦੇ ਵਿੱਚ ਰਾਉਂਡ ਜ਼ਿਆਦਾ ਪਏ ਨੇ ਔਰ ਜਿਹੜਾ ਮਾਰਜਨ ਹੈ ਬੇਸ਼ੱਕ ਘੱਟ ਹੈ, ਪਰ ਹਰ ਰਾਉਂਡ ਤੇ ਜਿਹੜਾ ਪੱਚੀ ਸੌ ਦੇ ਕਰੀਬ ਜਿਹੜਾ ਮਾਰਜਨ ਮਨਪ੍ਰੀਤ ਸਿੰਘ ਬਾਦਲ ਦਾ ਵੱਧ ਰਿਹਾ। ਅਜੇ ਕਹਿ ਸਕਦੇ ਕਿ ਕਈ ਹਲਕੇ ਐਸੇ ਨੇ ਜਿੱਥੇ ਅਕਾਲੀ ਦਲ ਦੀ ਸਥਿਤੀ ਮਜ਼ਬੂਤ ਹੈ, ਪਰ ਕਈ ਥਾਵਾਂ ਤੇ ਮਨਪ੍ਰੀਤ ਸਿੰਘ ਬਾਦਲ ਦੀ ਸਥਿਤੀ ਕਾਫੀ ਮਜ਼ਬੂਤ ਲੱਗ ਰਹੀ ਹੈ।
ਹੂੰ
ਲੰਬੀ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਹਰਸਿਮਰਤ ਬਾਦਲ ਕਾਫੀ ਵੱਡੀ ਲੀਡ ਲੈ ਰਹੀ ਹੈ। ਜਿਹੜਾ ਭੁੱਚੋ ਹਲਕਾ ਹੈਗਾ, ਭੁੱਚੋ ਦੇ ਵਿੱਚੋਂ ਜਿਹੜਾ ਲਾਸ ਹੋ ਰਿਹਾ ਅਕਾਲੀ ਦਲ ਨੂੰ, ਮਨਪ੍ਰੀਤ ਬਾਦਲ ਨੂੰ ਫਾਇਦਾ ਹੋ ਰਿਹਾ। ਅਰਬਨ ਦੇ ਵਿੱਚੋਂ ਜਿਹੜਾ ਕਾਂਗਰਸ ਮਨਪ੍ਰੀਤ ਬਾਦਲ ਨੂੰ ਫਾਇਦਾ ਲੈ ਰਿਹਾ, ਔਰ ਰੂਰਲ ਦੇ ਵਿੱਚੋਂ ਜਿਹੜਾ ਹੈਗਾ ਲੀਡ ਹੋ ਰਹੀ ਆ ਜਿਹੜਾ ਅਕਾਲੀ ਦਲ ਨੂੰ, ਔਰ ਤਲਵੰਡੀ ਹਲਕੇ ਦੇ ਵਿੱਚੋਂ ਵੀ ਲੀਡ ਹੋ ਰਹੀ ਹੈ। ਮੌੜ ਹੈ ਜਿਸ ਤਰ੍ਹਾਂ ਮੌੜ ਔਰ ਮਾਨਸਾ, ਇਹਨਾਂ ਦੇ ਵਿੱਚੋਂ ਨਾਲ ਹੀ ਬੁਢਲਾਡਾ, ਇਹਨਾਂ ਸਾਰੇ ਹਲਕਿਆਂ ਦੇ ਵਿੱਚੋਂ ਜਿਹੜਾ ਅਕਾਲੀ ਦਲ ਨੂੰ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਔਰ ਸਰਦੂਲਗੜ੍ਹ ਦੇ ਵਿੱਚੋਂ ਜਿਹੜਾ ਅਕਾਲੀ ਦਲ ਫਾਇਦੇ 'ਚ ਜਾ ਰਿਹਾ, ਯਾਨੀ ਕਿ ਕਹਿ ਸਕਦੇ ਹਾਂ ਕਿ ਹਾਲੇ ਕੁਝ ਵੀ ਹੋ ਸਕਦਾ, ਕਿਉਂਕਿ ਲੀਡ ਜਿਹੜੀ ਓਵਰਆਲ ਪੂਰਾ Bathinda ਕਨਸਟੀਚੁਐਂਸੀ ਦੀ ਜਿਹੜੀ ਲੀਡ ਹੈ ਉਹ ਸਿਰਫ ਨੌ ਹਜ਼ਾਰ ਦੇ ਕਰੀਬ ਹੀ ਹੈ, ਤੇ ਜਿਹੜੀ ਇਹ ਲੀਡ ਕਹਿ ਸਕਦੇ ਹਾਂ ਬਹੁਤ ਥੋੜੀ ਲੀਡ ਹੈ, ਔਰ ਕਿਸੇ ਸਟੇਟ ਤੇ ਜਾ ਕੇ ਕੁਝ ਵੀ ਹੋ ਸਕਦਾ।
ਹੂੰ ਬਿਲਕੁਲ
ਮੁਕਾਬਲਾ ਆਖਰੀ ਪਲਾਂ ਤੱਕ ਜਿਹੜਾ ਹੈਗਾ ਪੂਰਾ ਸਖਤ ਮੁਕਾਬਲਾ ਇੱਥੇ ਦੇਖਣ ਨੂੰ ਮਿਲੇਗਾ। ਜਿਸ ਤਰ੍ਹਾਂ ਕਿ ਸੀਟ ਪਹਿਲਾਂ ਤੋਂ ਦਿਲਚਸਪ ਰਹੀ ਹੈ ਤੇ ਇਸ ਦਾ ਮੁਕਾਬਲਾ ਹੋਰ ਵੀ ਦਿਲਚਸਪ ਹੁੰਦਾ ਨਜ਼ਰ ਆ ਰਿਹਾ ਸ਼ਹਿਰੀ।
ਜੀ।